ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਬਾ ਮਨਵਿੰਦਰ ਸਿੰਘ, ਇਹ ਮਾਸ਼ਕਿਆਣੇ ਦੇ ਹੈੱਡ ਗ੍ਰੰਥੀ ਸਾਹਿਬ ਆ, ਮੁੱਖ ਸੇਵਾਦਾਰ। ਇਹਨੇ ਗੰਢੇ ਬੀਜੇ ਹੋਏ ਆ, ਬਹੁਤ ਸਬਜ਼ੀਆਂ ਲੱਗੀਆਂ ਹੋਈਆਂ। ਇਹ ਸੇਵਾ ਆਪ ਕਰਦੇ ਨੇ ਇੱਥੇ। ਲੰਗਰਾਂ 'ਚ ਜਾਂਦੇ ਨੇ ਗੰਢੇ ਆ। ਹੁਣ ਪਹਿਲਾਂ ਬੀਜੇ ਹੋਏ ਸੀ ਗੰਢੇ। ਔਰਗੈਨਿਕ ਆ, ਬਹੁਤ ਵਧੀਆ ਤਰੀਕੇ ਨਾਲ ਹੋਇਆ। ਦਿਖਾਉਂਦੇ ਤੁਹਾਨੂੰ ਪਿੱਛੇ ਗੰਢੇ।
ਕੌਣ ਆ ਰਿਹਾ? ਗੁਰੂ ਕੇ ਮਹਿਲ।
ਆਹ ਦੇਖੋ, ਇਹ ਗੰਢੇ ਔਰਗੈਨਿਕ ਆ। ਕਿੰਨੇ ਹੀ ਪੱਟ ਲਏ ਇਹਨਾਂ ਨੇ ਕਿ ਉਹ ਸਿਰੇ ਤੱਕ ਗੰਢੇ ਗੰਢੇ ਹਜੇ ਪੱਟ ਰਹੇ ਨੇ।
ਪਾਉਂਦਿਆਂ ਸਾਰ ਪ੍ਰਸ਼ਾਦਾ ਛਕਾਇਆ,
ਤੇ
ਗੰਢਾ ਭੰਨਿਆ, ਗੰਢਾ ਭੰਨੇ ਵਿੱਚੋਂ ਉਹ ਮੁਰਲੀ
ਇੱਥੇ ਸਾਰੇ ਜਿੰਨੀਆਂ ਵੀ ਸਬਜ਼ੀਆਂ ਔਰਗੈਨਿਕ ਆ, ਫਲ ਫਰੂਟ ਲੱਗੇ ਹੋਏ ਨੇ, ਔਰਗੈਨਿਕ ਨੇ ਸਾਰੇ।
ਨਿਮਰਤਾ ਦੇ ਨਾਲ, ਪਿਆਰ ਦੇ ਨਾਲ,
ਤੇ ਬੜੇ ਪ੍ਰੇਮ ਨਾਲ ਸੇਵਾ ਕਰਦੇ ਨੇ।
ਇਹ ਉਹ ਹੈ
ਇਹ ਸਾਰੀਆਂ
ਸਾਹਿਬ ਸ੍ਰੀ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਤੁਸੀਂ ਕਰਾਮਾਤ ਦਿਖਾ ਦਿੱਤੀ, ਆਪਣੇ ਆਪ ਨੂੰ ਵੱਡੇ ਸਮਝਾਉਣ ਲੱਗ ਪਏ।
ਵਿੱਚ ਹੋਰ ਸੇਵਾਦਾਰ ਨੇ।
ਪਰ ਬਾਬੇ ਨਾਨਕ ਦਰਬਾਰ ਦੇ ਅੰਦਰ ਇਹ ਸ਼ੋਭਦਾ ਨਹੀਂ। ਇੱਥੇ ਆ ਕੇ ਜਿਹੜਾ ਹੈ ਨਾ, ਨਿਮਰਤਾ ਦੇ ਨਾਲ ਹਰੇਕ।